ਪਿੰਡ ਬੁਲੇਵਾਲ ਵਿੱਚ ਛੋਟੇ ਛੋਟੇ ਬੱਚਿਆਂ ਨੇ ਵਿਸਾਖੀ ਦੇ ਤਿਉਹਾਰ ਨਾਲ ਸ਼ਹੀਦਾਂ ਨੂੰ ਯਾਦ ਕੀਤਾ। ਗੁਰਦਾਸਪੁਰ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਬੁਲੇਵਾਲ ਵਿਖੇ ਛੋਟੇ ਛੋਟੇ ਬੱਚਿਆਂ ਵੱਲੋਂ ਵਿਸਾਖੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਬੱਚਿਆਂ ਨੇ ਭਗਵੇਂ ਰੰਗ ਦੀਆਂ ਪੱਗਾਂ ਬੰਨ੍ਹੀਆਂ ਅਤੇ ਸ਼ਹੀਦ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਨੂੰ ਯਾਦ ਕੀਤਾ ਗਿਆ। ਉਹਨਾਂ ਬੱਚਿਆਂ ਨੇ ਬਹੁਤ ਹੀ ਖੂਬਸੂਰਤ ਸੰਦੇਸ਼ ਦਿੰਦੇ ਹੋਏ ਬਜ਼ੁਰਗਾਂ ਨੂੰ ਅਪੀਲ ਕੀਤੀ ਕਿ ਬੱਚੀ ਨੂੰ ਜਨਮ ਲੈਣ ਤੋਂ ਪਹਿਲਾਂ ਹੀ ਕੁੱਖ 'ਚ ਮਾਰ ਦੇਣਾ ਬਹੁਤ ਵੱਡਾ ਗੁਨਾਹ ਹੈ। ਅੱਜ ਲੜਕੀਆਂ ਲੜਕਿਆਂ ਦੇ ਬਰਾਬਰ ਹਨ ਅਤੇ ਹਰ ਖੇਤਰ 'ਚ ਆਪਣਾ ਅਤੇ ਆਪਣੇ ਮਾਪਿਆਂ ਦਾ ਭਲਾ ਕਰ ਰਹੀਆਂ ਹਨ। ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜਿੰਦਾਬਾਦ, ਇਨਕਲਾਬ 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 ਜਿੰਦਾਬਾਦ।
ਨਸ਼ੇ ਸਾਰੇ ਹਟ ਜਾਣ। ਨਸ਼ਿਆਂ ਕਰਕੇ ਲੋਕਾਂ ਦੇ ਘਰ ਬਰਬਾਦ ਹੋ ਰਹੇ ਹਨ, ਲੋਕ ਉੱਜੜ ਰਹੇ ਹਨ, ਲੋਕ ਬਹੁਤ ਪਰੇਸ਼ਾਨ ਹਨ। ਨਸ਼ੇ ਕਰ ਲੋ ਜਿਹੜੇ ਨਸ਼ੇ ਕਰਦੇ ਹਨ, ਹੁਣ ਹੁਣ ਉਹ ਨਸ਼ੇ ਦੇ ਦਲਦਲ ਵਿੱਚ ਫਸ ਰਹੇ ਹਨ। ਨਸ਼ਾ ਬਹੁਤ ਮਾੜੀ ਚੀਜ਼ ਹੈ, ਨਸ਼ਾ ਕਿਸੇ ਨੂੰ ਨਹੀਂ ਕਰਨਾ ਚਾਹੀਦਾ। ਨਸ਼ੇ ਕਰਕੇ ਲੋਕ ਬਹੁਤ ਪਰੇਸ਼ਾਨ ਹਨ। ਨਸ਼ਾ ਨਾ ਹੀ ਕਰੋ, ਇਹ ਮੈਂ ਤੁਹਾਡੇ ਅਗਾੜੀ ਬੇਨਤੀ ਕਰਦਾ, ਨਸ਼ਾ ਨਾ ਕਰੋ।
ਅੱਜ ਬਸੰਤੀ ਪੱਗਾਂ ਬੰਨੀਆਂ ਨੇ ਤੁਸੀਂ, ਕਾਰਨ?
ਇਹ ਵਿਸਾਖੀ ਦੇ ਮੇਲੇ ਕਰਕੇ ਔਰ ਭਗਤ ਸਿੰਘ ਜੀ ਦੀ ਯਾਦ ਵਿੱਚ।
ਸਲਾਬ।
ਉਹ ਕੰਮ ਜਿਹੜਾ ਆ ਉਹ ਬੱਚੇ ਦੱਸ ਰਹੇ ਨੇ। ਸੋ ਬੱਚਿਆਂ ਦੀ ਸੋਚ ਨੂੰ ਵੀ ਮੈਂ ਸਮਝਦਾ ਵੀ ਸਲਾਮ। ਛੋਟੇ ਛੋਟੇ ਬੱਚਿਆਂ ਨੇ ਬੜਾ ਸੋਹਣਾ ਬੋਲਿਆ, ਬੜੀ ਮਨ ਨੂੰ ਖੁਸ਼ੀ ਹੋਈ ਆ। ਇਹਨਾਂ ਦਾ ਵੀ ਇੱਕ ਤਰਲਾ ਆ, ਇਹ ਗਲਤ ਪਾਸੇ ਜਿਹੜੇ ਨੇ ਚੱਲ ਪਏ ਨੇ, ਸਾਨੂੰ ਬਚਾ ਲਓ। ਇਹ ਬੱਚਿਆਂ ਨੇ ਮਤਲਬ ਪੰਜਾਬ ਸਰਕਾਰ ਅੱਗੇ ਜਿਹੜੀ ਅਪੀਲ ਕੀਤੀ ਆ, ਤਾਂ ਜੋ ਕਿ ਜੇ ਨਸ਼ਾ ਪੰਜਾਬ ਸਾਡੀ ਵੀ ਮਤਲਬ ਕਿ ਪਿੰਡ ਵਾਸੀਆਂ ਦੀ ਵੀ ਇਹ ਅਪੀਲ ਆ ਪੰਜਾਬ ਸਰਕਾਰ ਅੱਗੇ ਕਿ ਨਸ਼ੇ ਨੂੰ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਨਾ, ਇਹ ਬਚ ਸਕੇ।
ਇੱਕ ਦੇਖਿਆ ਜਾਏ ਤੇ ਭਗਤ ਸਿੰਘ ਨੂੰ ਵੀ ਯਾਦ ਕਰਦੇ ਪਏ ਅੱਜ।
ਵੇਖੋ ਜੀ, ਜਿਹੜੀਆਂ ਕੌਮਾਂ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਰੱਖਦੀਆਂ ਨੇ, ਉਹ ਮਤਲਬ ਸਦਾ ਅਮਰ ਰਹਿੰਦੀਆਂ ਨੇ। ਆਪਾਂ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਰੱਖਾਂਗੇ ਤੇ ਸਾਡੇ ਵਿੱਚ ਉਹ ਉਹਨਾਂ ਵਰਗੀ ਸ਼ਕਤੀ ਆਵੇਗੀ। ਸੋ ਉਹਨਾਂ ਦੀ ਸੋਚ 'ਤੇ ਪਹਿਰਾ ਦੇਣਾ ਸਾਡਾ ਸਾਰਿਆਂ ਦਾ ਫਰਜ਼ ਆ, ਉਹ ਆਪਾਂ ਦਿੰਦੇ ਰਹੀਏ।
ਇੱਕ ਧੀਆਂ ਦਾ ਮੈਸੇਜ ਪਾਇਆ ਤੁਸੀਂ ਉਹਦੇ ਵਿੱਚ ਬੋਰਡ 'ਚ।
ਦੇਖੋ ਜੀ, ਧੀਆਂ ਦਾ ਮੈਸੇਜ ਵੀ ਇਸ ਕਰਕੇ ਪਾਇਆ ਵੀ ਮੰਨ ਲਓ ਇਹ ਸੱਚਾਈ ਆ ਵੀ ਆਪਾਂ ਮੰਨ ਲਓ ਕਿ ਧੀ ਨੂੰ ਜਨਮ ਨਹੀਂ ਲੈਣ ਦਿੰਦੇ। ਜੇ ਮੰਨ ਲਓ ਜਨਮ ਲੈ ਲਵੇ ਤੇ ਉਹ ਤਾਂ ਮੰਨ ਲਓ ਆਪਣੇ ਉਹਨਾਂ ਨੂੰ ਤਸੱਦਦ ਵੀ ਹੁੰਦੇ ਨੇ ਉਹਨਾਂ ਧੀਆਂ 'ਤੇ। ਅਤੇ ਬੱਚਿਆਂ ਨੂੰ ਅਸੀਂ ਬੜਾ ਮਤਲਬ ਖੁਸ਼ੀ ਖੁਸ਼ੀ ਮਤਲਬ ਆਪਣੇ ਘਰ ਲੈ ਕੇ ਆਉਂਦੇ ਹਾਂ, ਪਰ ਬੱਚੇ ਜਿਹੜੇ ਨੇ ਸਾਡੇ ਜਿਹੜੇ ਨੇ ਉਹ ਅੱਜ ਕਹਿ ਲਈਏ ਵੀ ਸੌ ਦੇ ਵਿੱਚੋਂ ਨੱਬੇ ਪਰਸੈਂਟ ਜਿਹੜੇ ਨੇ ਉਹ ਮਤਲਬ ਵਿਗੜ ਚੁੱਕੇ ਨੇ, ਨਸ਼ੇ ਦੀ ਦਲਦਲ ਦੇ ਵਿੱਚ ਆ ਚੁੱਕੇ ਨੇ। ਸੋ ਇਹਨਾਂ ਬੱਚਿਆਂ ਨੇ ਇੱਕ ਵੀਡੀਓ ਰਾਹੀਂ ਜਿਹੜਾ ਇਹ ਨਸ਼ੇ ਨੂੰ ਜਿਹੜਾ ਇਹਨਾਂ ਮਤਲਬ ਖਤਮ ਕੀਤਾ ਜਾਵੇ।
ਇਹ ਕਿੰਨੀ ਕਿੰਨੀ ਉਮਰ ਦੇ ਬੱਚੇ ਆ ਸਾਰੇ ਇਹ?
ਇਹ ਤੁਹਾਡੇ ਸਾਹਮਣੇ ਵੱਧ ਤੋਂ ਵੱਧ ਜੀ ਬਾਰਾਂ ਤੇਰਾਂ ਸਾਲ ਤੱਕ ਦੇ ਬੱਚੇ ਹੋਣਗੇ ਅਤੇ ਇਹ ਸਾਰੇ ਬੱਚੇ ਪਿੰਡ ਦੇ ਨੇ।
ਪਿੰਡ ਦੇ ਹੀ ਆ ਸਾਰੇ ਬੱਚੇ?
ਸੋ ਇਹ ਬੱਚਿਆਂ ਨੂੰ ਵੀ ਮੰਨ ਲਓ ਕਿ ਮੈਂ ਚਲੋ ਸਿਰ ਝੁਕਾਉਂਦਾ ਆ, ਇਹਨਾਂ ਦੀ ਸੋਚ ਅੱਗੇ ਵੀ ਸਿਰ ਝੁਕਾਉਂਦਾ ਜੀ।
ਪਰ ਸਾਡੀ ਵੀ ਮੰਨ ਲਓ ਕਿ ਪਿੰਡ ਵਾਸੀਆਂ ਦੀ ਵੀ ਇਹ ਅਪੀਲ ਆ ਪੰਜਾਬ ਤੋਂ ਕਿ ਛੇਤੀ ਤੋਂ ਛੇਤੀ ਜਿਹੜਾ ਨਾ ਇਹਨੂੰ ਨੱਥ ਪਾਈ ਜਾਵੇ, ਤਾਂ ਜੋ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਨਾ ਇਹ ਬਚ ਸਕੇ।
ਇੱਕ ਦੇਖਿਆ ਜਾਏ ਤੇ ਭਗਤ ਸਿੰਘ ਨੂੰ ਵੀ ਯਾਦ ਕਰਦੇ ਪਏ ਅੱਜ।
ਵੇਖੋ ਜੀ, ਜਿਹੜੀਆਂ ਕੌਮਾਂ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਰੱਖਦੀਆਂ ਨੇ, ਉਹ ਮੰਨ ਲਓ ਸਦਾ ਅਮਰ ਰਹਿੰਦੀਆਂ ਨੇ। ਆਪਾਂ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਰੱਖਾਂਗੇ ਤੇ ਸਾਡੇ ਵਿੱਚ ਉਹ ਉਹਨਾਂ ਵਰਗੀ ਸ਼ਕਤੀ ਆਵੇਗੀ। ਸੋ ਉਹਨਾਂ ਦੀ ਸੋਚ 'ਤੇ ਪਹਿਰਾ ਦੇਣਾ ਸਾਡਾ ਸਾਰਿਆਂ ਦਾ ਫਰਜ਼ ਆ, ਉਹ ਆਪਾਂ ਦਿੰਦੇ ਰਹੀਏ।
ਇੱਕ ਧੀਆਂ ਦਾ ਮੈਸੇਜ ਪਾਇਆ ਤੁਸੀਂ ਉਹਦੇ ਵਿੱਚ ਬੋਰਡ 'ਚ।
ਦੇਖੋ ਜੀ, ਧੀਆਂ ਦਾ ਮੈਸੇਜ ਵੀ ਇਸ ਕਰਕੇ ਪਾਇਆ ਵੀ ਮੰਨ ਲਓ ਇਹ ਸੱਚਾਈ ਆ ਵੀ ਆਪਾਂ ਮੰਨ ਲਓ ਕਿ ਧੀ ਨੂੰ ਜਨਮ ਨਹੀਂ ਲੈਣ ਦਿੰਦੇ। ਜੇ ਮੰਨ ਲਓ ਜਨਮ ਲੈ ਲਵੇ ਤੇ ਉਹ ਤਾਂ ਮੰਨ ਲਓ ਆਪਣੇ ਉਹਨਾਂ ਨੂੰ ਤਸੱਦਦ ਵੀ ਹੁੰਦੇ ਨੇ ਉਹਨਾਂ ਧੀਆਂ 'ਤੇ। ਅਤੇ ਬੱਚਿਆਂ ਨੂੰ ਅਸੀਂ ਬੜਾ ਮਤਲਬ ਖੁਸ਼ੀ ਖੁਸ਼ੀ ਮਤਲਬ ਆਪਣੇ ਘਰ ਲੈ ਕੇ ਆਉਂਦੇ ਹਾਂ, ਪਰ ਬੱਚੇ ਜਿਹੜੇ ਨੇ ਸਾਡੇ ਜਿਹੜੇ ਨੇ ਉਹ ਅੱਜ ਕਹਿ ਲਈਏ ਵੀ ਸੌ ਦੇ ਵਿੱਚੋਂ ਨੱਬੇ ਪਰਸੈਂਟ ਜਿਹੜੇ ਨੇ ਉਹ ਮੰਨ।